ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਬੂਰੀ ਮੈਂਹ ਆ ਗਈ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ, ਚੰਗੀ ਵੈੜ ਆ ਗਈ ਆ ਵੀਰਿਓ। ਤਾਂ ਵੀਡੀਓ ਐਂਡ ਤਾਈਂ ਵੇਖ ਲਿਓ। ਦੋ ਪਸ਼ੂ ਆ ਵੀਰੇ ਕੋਲੇ, ਤਾਂ ਰੇਟ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਵਧੀਆ।
ਵਧੀਆ ਵੀਰੇ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਆਪਣਾ ਵੀਰ ਜੀ ਜੋਬਨਪ੍ਰੀਤ ਜੀ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਾਸੀ ਨੌਂ ਪੰਜਾਹ ਵੀਹ ਅੱਠ ਇਕਵੰਜਾ।
ਤਾਂ ਵੀਰੇ, ਆਪਣੇ ਕੋਲੇ ਦੋ ਪਸ਼ੂ ਆ ਗਏ ਹਨਾ?
ਹਾਂਜੀ ਹਾਂਜੀ ਭਾਜੀ, ਦੋ ਆ। ਸਵੇਰੇ ਆਪਣੇ ਕੋਲ ਹੈਗੇ ਛੇ ਤੇ ਉਹ ਵੇਚ ਗਏ ਮੈਂ ਬੜਾ ਆ, ਦੋ ਹੁਣੇ ਆਏ ਆ ਜੀ ਜਦੋਂ ਤੁਸੀਂ ਫੋਨ ਕਰਨ ਡੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋ ਪਸ਼ੂ ਵੀਰੇ ਕੋਲੇ ਹੈਗੇ ਵੀਰਿਓ, ਤਾਂ ਰੇਟ ਜਾਇਜ਼ ਜੀ?
ਹਾਂਜੀ, ਰੇਟ ਜਾਇਜ਼ ਹੀ, ਤੁਹਾਨੂੰ ਪਤਾ ਹਰੇਕ ਵੀਡੀਓ 'ਚ ਹੁੰਦੇ ਆ। ਦੋਵੇਂ ਨੋਰਮਲ ਪਸ਼ੂ ਆ, ਵਧੀਆ ਰੇਟ।
ਇੱਕ ਵੈੜ ਆ ਲੈ ਚੰਗੀ ਫਾਰਮ ਦੀ,
ਹਾਂਜੀ ਹਾਂਜੀ, ਫਾਰਮ ਦੀ ਵੱਛੀ ਹੈ,
ਹਾਂਜੀ, ਫਾਰਮ ਦੀ ਬਹੁਤ ਚੰਗੀ, ਕੱਦ ਕਾਠ ਦੀ ਬਹੁਤ ਸੋਹਣਾ ਕੱਦ ਕਾਠ ਦੀ।
ਠੰਡੀ ਧੀਰੀ ਹੈ ਵੱਛੀ ਬਹੁਤ।
ਵੱਡੀ ਵੈੜ ਆ ਗਈ ਹਨਾ ਵੀਰੇ?
ਵੱਡੀ ਵੱਡੀ।
ਹਾਂਜੀ ਹਾਂਜੀ ਹਾਂਜੀ।
ਤਾਂ ਗੱਭਣਾ ਜੀ?
ਹਾਂਜੀ, ਗੱਭਣ ਆਪਣੇ ਲਾਗੋਂ ਲਈ ਫਾਰਮ ਚੋਂ, ਕੋਈ ਮਤਲਬ ਦਸ ਬਾਰਾਂ ਦਿਨ ਲੈਂਦੀ ਹੈ ਸੂਣ ਚ।
ਦਸ ਬਾਰਾਂ ਦਿਨ।
ਹਾਂਜੀ ਹਾਂਜੀ।
ਖੋਲੋ ਵੀਰ ਜੀ। ਤਾਂ ਵੇਖੋ ਵੀਰੇ, ਉਹ ਵੱਡੀ ਵੈੜ ਆ ਗਈ ਆ ਵੀਰੇ ਕੋਲੇ, ਰੰਗ ਬਾਜ ਆ, ਦਸ ਬਾਰਾਂ ਦਿਨ ਦੇ ਕਰੀਬ ਰਹਿੰਦੇ ਆ ਜੇ ਸੂਣ ਚ, ਥਣ ਗੁਲਾਬੀ ਆ ਗਿਆ। ਤਾਂ ਚੈੱਕ ਕਰ ਲਓ ਇਹਦੀ ਫੇਸ ਕੁਆਲਿਟੀ।
ਨਾ
ਘੁਮਾਓ ਵੀਰੇ ਇਹਨੂੰ। ਬੋਦੀ ਵਾਲੀ ਆ ਗਈ ਵੈੜ ਹਨਾ ਵੀਰੇ, ਫੁੱਲ ਰਾਜੀ। ਤਾਂ ਵੇਖੋ ਵੀਰੇ, ਫੁੱਲ ਕੱਦ ਕਾਠ, ਰਾਜੀ, ਥਣ ਬੜਾ ਪਿਆਰਾ ਲੱਗਿਆ, ਸੋਹਣੀ ਵੈੜ ਆ, ਬਹੁਤ ਚੰਗੀ ਵੈੜ ਆ। ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਵੈੜ ਨਹੀਂ ਛੱਡ ਕੇ ਜਾਂਦੇ। ਬਹੁਤ ਚੰਗੀ ਵੈੜ ਆ, ਦਿਨ ਜ਼ਰੂਰ ਦਾ ਖੜਦੀ ਆ।
ਇੱਥੇ ਕੋਲ ਯਾਰ ਡਰਦੀ ਗਾਂ ਇੱਕ ਮਿੰਟ ਬਾਬਾ।
ਘੁਮਾ ਲਓ। ਤਾਂ ਵੇਖੋ ਵੀਰੇ, ਵੱਡੀ ਵੈੜ ਆ, ਬਰੀਡ ਬਹੁਤ ਚੰਗੀ ਵੈੜ ਆ ਜੀ।
ਬਸ ਪੁੱਤ, ਬਸ।
ਵੀਰ ਜੀ, ਇਹਦੇ ਦੁੱਧ ਦਾ ਚੰਗਾ ਰਹੂ ਰਿਕਾਰਡ, ਪਹਿਲਾ ਸੂਆ ਜੀ ਇਹ ਨਾ?
ਹਾਂਜੀ ਹਾਂਜੀ, ਪਹਿਲਾ ਪਹਿਲਾ।
ਹਾਂਜੀ ਭਾਜੀ, ਪਹਿਲਾ ਸੂਆ ਵੱਛੀ ਆਪਣੇ ਲਾਗੋਂ ਲਈ ਹੈ।
ਠੀਕ ਹੈ ਜੀ,
ਇਹਦੀ ਮਾਂ ਨੇ ਪੈਂਤੀ ਤੋਂ ਚਾਲੀ ਕਿਲੋ ਦੇ ਵਿੱਚ ਦੁੱਧ ਕੱਢਿਆ, ਆਪਣੇ ਲਾਗੇ ਇੱਥੋਂ ਹਵੇਲੀਆਂ ਪਿੰਡ ਤੋਂ ਲਈ।
ਚੰਗੇ ਰਿਕਾਰਡ ਵਾਲੀ ਹੈ ਫਿਰ, ਬਰੀਡ ਵੈੜ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ, ਆਖੋ ਵਿਖਾ ਵੀ ਦਵਾਂਗੇ ਜਾ ਕੇ, ਫਾਰਮ ਦੇ ਵਿੱਚੋਂ ਲਈ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤਾਂ ਢਿੱਲਾਂ ਢੁੱਲਾਂ ਬਹੁਤ ਨੇ ਵੀਰਿਓ, ਹਜੇ ਤੇ ਤਿਆਰ ਹੋਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਥਣ ਵੀ ਬੜਾ ਪਿਆਰਾ ਲੱਗਿਆ। ਤਾਂ ਵੱਡੀ ਵੈੜ ਆ ਵੀਰਿਓ, ਫੁੱਲ ਬਰੀਡ ਆ। ਤਾਂ
ਦੁੱਧ ਪਹਿਲਾਂ ਨਹੀਂ ਵੱਛੀ ਚੌਵੀ ਪੱਚੀ ਕਿਲੋ ਰਮਾਨ ਨਾਲ ਦਈ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ, ਕਿਦਾਂ ਦਿਨ ਦਾ ਖੜਦੀ ਆ, ਰੇਟ ਇਹਦਾ ਜਾਇਜ਼ ਜੀ?
ਰੇਟ ਇਹਦਾ ਨਾਰਮਲ ਹੀ ਕਰਾਂਗੇ। ਬਾਕੀ ਭਾਜੀ ਜੇ ਤੇ ਵੱਛੀ ਤਿਆਰ ਹੁੰਦੀ ਫਿਰ ਤੇ ਭਾਵੇਂ ਇੱਕ ਵੀਹ ਦੀ ਵੇਚ ਲੈਂਦੇ ਹਨਾ।
ਬਿਲਕੁਲ।
ਹਾਂਜੀ, ਮੁੱਲ ਇਹਦਾ ਮੁੱਲ ਭਾਵੇਂ ਵੱਛੀ ਦਾ ਪਚਾਸੀ ਕਰ ਲਈਏ, ਨੱਬੇ, ਜੈਸ ਨੂੰ ਵੱਛੀ ਦੇ ਦਾਂਗੇ ਪਝੱਤਰ ਹਜ਼ਾਰ ਦੀ।
ਹਾਂ, ਜੈਸ ਨੂੰ ਪਝੱਤਰ ਦੀ, ਉਹ ਚੋਂ ਮਾਨਤਨ ਵੀਰੇ?
ਹਾਂਜੀ, ਪੰਜ ਹਜ਼ਾਰ ਰੁਪਏ ਛੋਟ ਕਰ ਦਾਂਗੇ ਜੱਸ ਨੂੰ।
ਪੂਰੇ ਸੱਤਰ ਦੀ।
ਹਾਂਜੀ ਹਾਂਜੀ
ਤਾਂ ਬਾਕੀ ਕੋਈ ਵੀਰ ਫੋਨ ਲਾ ਲੇ ਤਾਂ ਮੋੜਦੇ ਨਹੀਂ ਵੀਰੇ, ਫੁੱਲ ਬਰੀਡ ਵੈੜ ਆ ਗਈ ਆ, ਵੱਡੀ ਵੈੜ ਆ, ਥਣ ਤੋਂ ਲੈ ਕੇ।
ਹਾਂਜੀ। ਬਹੁਤ ਚੰਗੀ ਵੱਛੀ ਆ ਜੇ, ਦੰਦਾਂ ਤੋਂ ਵੀ ਚਾਰ ਹੀ ਦੰਦ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਬਾਕੀ ਵੀਰੋ ਫੇਸ ਤੋਂ ਲੈ ਕੇ ਥਣਾਂ ਦੀ ਕੁਆਲਿਟੀ ਦੀ ਗੱਲ ਕਰੀਏ ਜਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਆ। ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ ਤੇ ਤੁਸੀਂ ਛੱਡ ਕੇ ਨਹੀਂ ਜਾਓਗੇ ਵੈੜ ਨੂੰ, ਬਹੁਤ ਚੰਗੀ ਵੈੜ ਆ।
ਹਾਂ ਹਾਂਜੀ ਹਾਂਜੀ।
ਹਾਂ ਨਾ ਸੱਤਰ ਦੀ
ਸੱਤਰ ਦੀ ਕਰ ਦਾਂਗੇ ਯਾਰ, ਕੋਈ ਕਰਦੇ ਕੋਈ।
ਹੈਂ, ਜਾਣ ਦਿਓ ਕੋਈ ਨਾ, ਹਨਾ। ਤਾਂ ਜੋ ਵੇਚਣ ਵਾਲਾ ਵੀਰਾ ਵੀ ਖੜ ਸਕਦਾ।
ਹਾਂਜੀ,
ਹੋ ਜੀ ਵੀਰੇ ਛੋਟ ਛੱਪਾ
ਅੜੇ ਹੋਰ ਕਰਦੇ ਆ।
ਦੋ ਕਰ ਦਾਂਗੇ, ਅਠਾਹਠ ਦੀ ਦੇ ਦਾਂਗੇ, ਅਠਾਹਠ ਦੀ ਵੱਛੀ ਦੇ।
ਅਠਾਹਠ ਹਜ਼ਾਰ ਦੀ। ਠੀਕ ਹੈ ਜੀ। ਤਾਂ ਵੇਖੋ ਵੀਰੋ ਜਾਇਜ਼ ਰੇਟ ਆ, ਬਾਕੀ ਫੋਨ ਵੀਰ ਨੂੰ ਲਾ ਲਿਓ। ਤਾਂ ਬੂਰੀ ਮੈਂ ਹੈਗੀ ਵੀਰੋ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਐ ਪੂਛ ਤੋਂ ਲੈ ਕੇ ਜੇ ਗੱਲ ਕਰੀਏ ਤਾਂ ਸਿਰ ਮੂੰਹ ਤਾਈਂ ਵੀਰੇ ਟੌਪ ਕਲਾਸ ਆ।
ਹਾਂਜੀ, ਬੂਰੀ ਮੀਣੀ ਆ ਭਾਜੀ। ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਗਾਂ ਵਾਂਗੂ, ਵੇਖ ਲਓ ਭਾਵੇਂ।
ਬੂਰੀ
ਟੋਪ ਕਲਾਸ।
ਹਾਂਜੀ, ਆਹ ਵੇਖ ਲਓ ਭਾਵੇਂ ਵਿਚਾਰੀ, ਇਹ ਨਹੀਂ ਕਿਤੇ।
ਸੀਲ ਬਹੁਤ ਆ ਜੀ, ਕਿਆ ਬਾਤ ਹੈ ਜੀ। ਐਵੇਂ ਨਹੀਂ ਵੀਰਾਂ ਦੀ ਕਈਆਂ ਦੀ ਡਿਮਾਂਡ ਹੁੰਦੀ ਬੂਰੀ ਦੀ, ਇਹ ਨਸਲ ਹੁੰਦੀ ਹੈ ਨਾ ਜੀ।
ਹਾਂਜੀ, ਆਹ ਵੇਖ ਲਓ ਭਾਵੇਂ, ਪਾਕਿਸਤਾਨੀ ਬੂਰੀ ਆ, ਵੇਖ ਲਓ ਭਾਵੇਂ।
ਕਿਆ ਬਾਤ ਹੈ ਜੀ। ਕਿੰਨਾ ਟਾਈਮ ਖੜਦੀ ਵੀਰੇ ਸੂਣ ਚ?
ਟਾਈਮ ਵੱਧ ਤੋਂ ਵੱਧ ਕੋਈ ਦੋ ਤੋਂ ਤਿੰਨ ਦਿਨ ਲਊਗੀ, ਹਫ਼ਤੇ ਤੋਂ ਪਹਿਲਾਂ ਸੂਪੂਗੀ।
ਠੀਕ ਠੀਕ ਹੈ ਜੀ। ਤਾਂ ਵੇਖੋ ਵੀਰੋ ਬਾਰਡਰ ਏਰੀਆ ਦੀ ਮੈਂ ਆ ਗਈ ਬੂਰੀ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਮੀਣੀ ਥਾਂ ਨੂੰ ਢਾਲੀ ਆ ਗਈ ਹਨਾ।
ਹਾਂਜੀ ਹਾਂਜੀ ਮੀ- ਹਾਂਜੀ, ਮੀਣੀ ਢਾਲੀ ਆ, ਦੁੱਧ ਵਾਲੀ ਮੈਂ ਹੁੰਦੀ, ਲੱਭਦੀ ਵੀ ਘੱਟ ਆ ਤੁਹਾਨੂੰ ਪਤਾ।
ਤਾਂ ਚੰਗੀ ਮੈਂ ਵੀਰੋ ਮੀਣੀ ਢਾਲੀ। ਤਾਂ ਵੀਰੇ ਕਿਵੇਂ ਇਹ ਸੀਲ ਸਲਾਗਾ, ਦੁੱਧ ਵੀ ਲੰਮਾ ਟਾਈਮ ਹੀ ਦਿੰਦੀ ਹੋਊਗੀ, ਕਿਦਾਂ ਹੁਣੇ ਥੱਲੇ ਬਹਿਣ ਦਿੰਦੀ ਹਨਾ।
ਹਾਂਜੀ ਹਾਂਜੀ, ਦੁੱਧ ਇਹ ਮਤਲਬ ਜਿੰਨਾ ਕੋ ਲਈ ਨਾ, ਉਹ ਕਹਿੰਦੇ ਕਿਲੋ ਦੁੱਧ ਤੇ ਮਤਲਬ ਦੂਜਾ ਕਿ ਨਾ ਇਦਾਂ ਹੀ ਆਪਾਂ ਚੋਂਦੇ ਰਹੇ ਛੱਡ ਕੇ।
ਅੱਛਾ ਅੱਛਾ, ਆਪ ਛੱਡਣੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਦਿਨ ਲੈ ਜੂ ਦਸ ਵੀਰੇ, ਪੰਜ ਚਾਰ ਦਿਨ।
ਨਹੀਂ ਨਹੀਂ, ਬਾਹਰ ਪੰਜ ਚਾਰ ਦਿਨ ਹੀ ਆ। ਹਾਂਜੀ, ਤਿਆਰ ਹੈ ਮੈਂ।
ਠੀਕ ਹੈ ਜੀ। ਸਿੰਗਲ ਹੱਡੀ ਵਾਲੀ ਮੈਂ ਆ ਗਈ ਵੀਰੋ,
ਹਾਂਜੀ ਹਾਂਜੀ।
ਚੰਗੀ ਮੈਂ ਆ ਗਈ ਵੀਰੋ। ਤਾਂ ਖੁੱਲੇ ਲੇਵੇ ਦੀ ਮਾਲਕ ਆ।
ਬਹੁਤ ਚੰਗੀ ਮੱਝ ਭਾਜੀ ਦੁੱਧ ਵਾਲੀ, ਮਤਲਬ ਜਿੰਨਾ ਕੋ ਲਈ ਨਾ, ਉਹ ਤੇ ਕਹਿੰਦੇ ਆਪਾਂ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਹੁਣ ਵੀਰੇ ਮੈਂ ਕਿਦਾਂ ਦਿਨ ਲੈ ਜੂਗੀ ਪੰਜ ਸੱਤ ਦਿਨ, ਇਹਦੀ ਸਾਂਭ ਛੱਡ ਕੇ ਤੇ ਦੇ ਦਿਓ ਜਾਇਜ਼ ਹੀ ਵੀਰਾਂ ਨੂੰ ਹਨਾ।
ਹਾਂਜੀ। ਭਾਜੀ ਮਹੀਂ ਤੇ ਭਾਵੇਂ ਵੇਚਣ ਨੂੰ ਲੱਖ ਦੀ ਵੇਚ ਲਈਏ, ਫੇਰ ਵੀ ਵੇਚਦੀ, ਪਰ ਬਾਕੀ ਤੁਹਾਨੂੰ ਪਤਾ ਆਪਣਾ ਰੇਟ ਜੈਨੂਅਲ ਹੀ ਹੁੰਦਾ ਹਨਾ।
ਬਿਲਕੁਲ। ਹਾਂਜੀ।
ਹਾਂਜੀ, ਮੁੱਲ ਮੈਂ ਤਾਂ ਭਾਵੇਂ ਨੱਬੇ ਕਰ ਦਈਏ, ਪਚਾਨਵੇਂ, ਜੈਸ ਨੂੰ ਮਹੀਂ ਦੇ ਦਾਂਗੇ ਅਠਾਸੀ ਹਜ਼ਾਰ ਦੀ।
ਅਠਾਸੀ ਦੀ ਦੋ ਛੱਡੀਏ ਵੀਰੇ, ਛਿਆਸੀ ਦੀ।
ਹਾਂਜੀ,
ਹਾਂ ਨਾ,
ਪਚਾਸੀ ਦੀ ਦੇ ਦਾਂਗੇ।
ਕਿਆ ਬਾਤ ਹੈ ਜੀ। ਤਾਂ ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ ਮਾਨਦਾਨ ਕਰ ਦਿਓ ਹਨਾ।
ਹਾਂ, ਕਰ ਦਾਂਗੇ, ਕਰ ਦਾਂਗੇ
ਕਰ ਦਾਂਗੇ, ਕਰ ਦਾਂਗੇ
ਠੀਕ ਹੈ।
ਮਾਨ।
ਮੌਕਾ।
ਤਾਂ ਵੇਖੋ ਵੀਰੋ ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ ਤੇ ਮੋੜੂਗਾ ਨਹੀਂ ਵੀਰ, ਚੰਗੀ ਮੈਂ ਆ ਗਈ ਆ, ਲੇਵੇ ਦੀਆਂ ਸਫਾਈਆਂ ਬਹੁਤ ਨੇ, ਤਾਂ
ਬਹੁਤ ਬਹੁਤ ਜ਼ਿਆਦਾ।
ਬਾਕੀ ਬੂਰੀ ਵੇਖ ਲਓ ਭਾਵੇਂ, ਜੱਤ ਵਾਲੀ ਆ ਮਹੀਂ, ਦੁੱਧ ਵਾਲੀ ਮੈਂ ਵਾ, ਕੋਈ ਇਹ ਨਹੀਂ ਆ।
ਬੂਰੀ ਆ। ਹਾਂ ਬਿਲਕੁਲ ਜੱਤ ਵਾਲੀ ਜੀ। ਪੂਛ ਤੋਂ ਲੈ ਕੇ ਗੱਲ ਕਰੀਏ ਵੀਰੇ ਤੇ
ਵੇਖ ਲਓ ਨਾਰਾ ਵਿਖਾਓ ਕਿੱਦਾਂ ਲੱਗੀਆਂ। ਹਾਂਜੀ, ਬਾਕੀ ਜੱਤ ਵਾਲੀ ਮਹੀਂ, ਬਾਕੀ ਇਦਾਂ ਹੀ ਥੱਲੇ ਬਹਿ ਜਾਓ ਭਾਵੇਂ ਕੋਈ ਵੀ।
ਕਿਆ ਬਾਤ ਹੈ ਜੀ। ਬਾਰਡਰ ਏਰੀਏ ਦੀ ਆ ਜੱਤ ਵਾਲੀ ਮੈਂ ਹਨਾ, ਚੰਗੀ ਮੈਂ ਵਸ਼ੀ ਵੀ ਸੀਲ ਆ।
ਹਾਂਜੀ, ਵੱਛੀ ਵੀ ਬਹੁਤ ਠੰਡੀ ਧੀਰੀ ਹੈ ਮਤਲਬ।
ਤੇ ਵੀਰੇ ਕਿਵੇਂ ਦੋਵੇਂ ਪਸ਼ੂ ਕੋਈ ਵੀਰ ਪਾਲੂਗਾ ਤਾਂ ਮਾਨਤਾਨ ਹੋ ਜੂ ਦੋਵਾਂ ਜੋੜੇ ਚੋਂ, ਮੋੜ ਦੇਣੀ
ਕਰ ਦਾਂਗੇ ਭਾਜੀ, ਮਾਨਤਾਨ ਕਰ ਦਾਂਗੇ,
ਹੋ ਜਾਏਗਾ, ਹੋ ਜਾਏਗਾ
ਹਨਾ।
ਨਹੀਂ ਮੋੜ।
ਭਾਜੀ, ਹੋ ਜਾਏਗਾ, ਹੋ
ਠੀਕ ਹੈ ਜੀ।
ਹਾਂਜੀ, ਬਾਕੀ ਰੇਟ ਵੇਖ ਲਓ ਭਾਵੇਂ ਆਪਣਾ ਜੈਨੂਅਲ ਕਿ ਨਹੀਂ।
ਤਾਂ ਨਹੀਂ, ਜੈਨੂਅਨ ਵੀਰੇ, ਜੈਨੂਅਨ।
ਹਾਂਜੀ, ਬੱਚੀ ਵੇਖ ਲਓ, ਐਵੇਂ ਦੂਜਾ ਕਬੂਤਰ ਦਾ ਬੱਚਾ ਹੀ ਆ।
ਬਹੁਤ ਚੰਗੀ ਵੈੜ ਆ ਵੀਰੇ।
ਹਾਂਜੀ ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਵੀਰੇ ਦਾ ਜਾਇਜ਼ ਆ, ਪਸ਼ੂ ਰੇਟ ਜਾਇਜ਼ ਹੁੰਦਾ।
ਹਾਂਜੀ, ਬਾਕੀ ਇਹ ਨਾ ਕੋ ਕਹੇ ਵੀ ਛੋਟੀ ਆ, ਕੱਦ ਵੇਖ ਲਓ ਵੱਛੀ ਦਾ ਕਿੱਡਾ।
ਨਹੀਂ, ਵੱਡਾ ਕੱਦ ਕਾਠ ਆ।
ਹਾਂਜੀ
ਕੋਈ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਸੀਂ ਆ ਪਸ਼ੂ ਨਹੀਂ ਛੱਡ ਕੇ ਜਾਂਦੇ।
ਹਾਂਜੀ, ਦੋਵਾਂ ਦੇ ਹਾਂਜੀ ਹਾਂਜੀ ਹਾਂਜੀ, ਦੋਵਾਂ ਦੇ ਕੱਦ ਵੱਡੇ ਆ।
ਜੋ ਰੇਟ ਵੀਰ ਨੇ ਕੀਤਾ, ਰੇਟ ਵੀ ਜਾਇਜ਼ ਕੀਤਾ, ਪਸ਼ੂ ਵੀ ਸੋਹਣੇ ਆ। ਤਾਂ ਸਾਂਭ ਜ਼ਰੂਰ ਵੀਰੇ, ਪੰਜ ਸੱਤ ਦਿਨ ਦੀ, ਦਸ ਦਿਨ ਦੀ ਵੈੜ ਦੀ ਵੀ ਪੈਣੀ ਆ। ਇਹ ਹੈ ਕਿ ਵੈੜ ਕਿੱਲੇ ਬੱਝੀ ਵੀ ਸੋਹਣੀ ਲੱਗੂ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਇਹੋ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਬਾਕੀ ਐਡਰੈਸ ਵੀਰੇ ਜੀ ਇੱਕ ਵਾਰੀ ਬੋਲਿਓ ਆਪਣਾ।
ਐਡਰੈਸ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ ਨਾ ਜੋ। ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।